ਅੱਜ ਜਿਹੜੇ ਭੰਗੜੇ ਪੈਂਦੇ ਤੁਸੀਂ ਦੇਖੇ ਹੋ ਤੇ ਥਾਣਾ ਮੁਖੀ ਖੁਦ ਨੱਚਦੇ ਦਿਖਾਈ ਦੇ ਰਹੇ ਆ। ਥਾਣੇ ਦੇ ਵਿੱਚ ਰੌਣਕਾਂ ਕਾਹਦੀਆਂ ਲੱਗੀਆਂ? ਅੱਜ ਥਾਣਾ GURUHARSAHAI ਦੇ ਵਿੱਚ ਰੌਣਕਾਂ ਲੱਗੀਆਂ ਨੇ। ਇੱਕ ਇਹਨਾਂ ਦਾ ਸਾਥੀ ASI ਆਤਮਾ ਸਿੰਘ ਰਿਟਾਇਰ ਹੋਇਆ ਤੇ ਰਿਟਾਇਰਮੈਂਟ ਤੇ ਖੁਸ਼ੀ ਮਨਾਈ ਜਾ ਰਹੀ ਹੈ ਤੇ ਢੋਲ ਤੇ ਡਗਾ ਵੀ ਚੱਲਿਆ ਤੇ ਪਾਰਟੀ ਵੀ ਕੀਤੀ ਗਈ ਹੈ। ਤੇ ਹਾਰ ਤੁਹਾਨੂੰ ਦਿਖਾ ਦਿੰਦੇ ਆ, ਹਾਰਾਂ ਦੇ ਨਾਲ ਸ਼ਿੰਗਾਰੇ ਹੋਏ ਖੜੇ ਆ ਸਰਦਾਰ ਆਤਮਾ ਸਿੰਘ ਹੋਰੀ। ਸਭ ਤੋਂ ਪਹਿਲਾਂ SHO ਸਾਹਿਬ ਨਾਲ ਗੱਲ ਕਰਨੇ, ਸਰਦਾਰ ਉਪਕਾਰ ਸਿੰਘ ਹੋਰੀ ਹਾਜ਼ਰ ਨੇ। ਜਨਾਬ, ਬੜੀ ਖੁਸ਼ੀ ਦੇ ਵਿੱਚ ਨੱਚ ਰਿਹਾ ਸੀ ਤੇ ਪੰਜਾਬ ਪੁਲਿਸ, ਉਹ ਕਹਿੰਦੇ ਨਾ ਦਲਜੀਤ ਹੋਰੀ, ਛੋਟੂ ਪੰਜਾਬ ਪੁਲਿਸ ਨੱਚਦੀ ਵੀ ਹੋਏ, ਤੇ ਅੱਜ ਦੇਖੀ ਆ ਪੰਜਾਬ ਪੁਲਿਸ ਨੱਚਦੀ।
ਅੱਜ ਜੇ ਬੜਾ ਖੁਸ਼ੀ ਦਾ ਦਿਨ ਆ ਜੀ। ਸਾਰਾ ASI ਸਾਡੇ ਆਤਮਾ ਸਿੰਘ ਜੀ ਪੂਰੀ ਨੌਕਰੀ ਕਰਕੇ ਅੱਜ ਖੁਸ਼ੀ ਖੁਸ਼ੀ ਘਰ ਜਾ ਰਹੇ ਨੇ ਤੇ ਬੜੀ ਸਾਫ਼ ਸੁਥਰੀ ਨੌਕਰੀ ਕੀਤੀ ਇਹਨਾਂ ਤੇ ਇਹਦੀ ਖੁਸ਼ੀ ਵਿੱਚ ਸਾਰੇ ਥਾਣੇ ਨੇ ਖੁਸ਼ੀ ਮਨਾਈ ਆ ਤੇ ਭੰਗੜੇ ਪਾਏ ਆ ਜੀ।
ਭੰਗੜੇ ਪੈ ਗਏ। ਆਤਮਾ ਸਿੰਘ ਜੀ, ਦੇਖੋ ਤੁਹਾਡੇ ਸਾਥੀ ਅੱਜ ਤੁਸੀਂ ਇਹਨਾਂ ਦਾ ਸਾਥ ਜ਼ਰੂਰ ਛੱਡ ਕੇ ਜਾ ਰਹੇ ਹੋ। ਥਾਣੇ ਦੇ ਨਾਲ ਯਾਦਾਂ ਵੀ ਜੁੜੀਆਂ ਹੋਈਆਂ ਨੇ, ਲੋਕਾਂ ਦੇ ਨਾਲ ਯਾਦਾਂ ਵੀ ਜੁੜੀਆਂ ਹੋਈਆਂ ਨੇ ਤੇ ਖੁਸ਼ੀ ਤੁਹਾਡੇ ਚਿਹਰੇ ਤੇ ਵੀ ਹੈਗੀ, ਅੱਜ ਰਿਟਾਇਰਮੈਂਟ ਹੋ ਗਈ, ਜਿਸ ਜਿਹੜਾ ਸੁਭਾਗਾ ਦਿਨ ਸੀ ਉਹ ਅੱਜ ਆ ਗਿਆ।
ਹਾਂਜੀ, ਬਹੁਤ ਵਧੀਆ ਸਰ ਕੀਤਾ ਪ੍ਰੋਗਰਾਮ ਇਹਨਾਂ ਨੇ ਰਿਟਾਇਰਮੈਂਟ ਦੇ ਵਿੱਚ ਤੇ ਬਹੁਤ ਖੁਸ਼ੀ ਦੀ ਗੱਲ ਆ ਸਰ।
ਕਿਵੇਂ ਲੱਗਿਆ? ਇੱਕ ਵਾਰ ਜਦੋਂ ਤੁਹਾਡੀ ਮੈਰਿਜ ਹੋਈ ਹੋਊਗੀ ਉਦਣ ਯਾਰ ਬੇਲੀ ਮਿੱਤਰ ਨੱਚੇ ਹੋਣਗੇ ਤੇ ਅੱਜ ਯਾਰ ਮਿੱਤਰ ਉਹ ਸਟਾਰ ਲੱਗੇ ਆ ਸਾਥੀਆਂ ਦੇ, ਦੇਖ ਲਓ ਬਰਾਬਰ ਬਰਾਬਰ ਦੇ ਸਟਾਰ ਵਾਲੇ ਨੱਚੇ, SHO ਸਾਹਿਬ ਨੱਚੇ, ਕੀ ਖੁਸ਼ੀ ਮਹਿਸੂਸ ਹੋ ਰਹੀ ਸੀ?
ਖੁਸ਼ੀ ਬਹੁਤ ਜ਼ਿਆਦਾ ਮਹਿਸੂਸ ਹੋ ਰਹੀ ਸਰ, ਜਿਹੜਾ ਭੰਗੜੇ ਪਾਏ ਇਹਨਾਂ ਨੇ ਤੇ ਖੁਸ਼ੀ ਨਾਲ ਵਿਦਾ ਕਰ ਰਹੇ ਨੇ ਥਾਣੇ ਤੋਂ ਜੀ।
ਤੇ ਆਤਮਾ ਸਿੰਘ ਜੀ, ਸਾਫ਼ ਸੁਥਰੀ ਨੌਕਰੀ ਕਰਨੀ ਸੌਖੀ ਗੱਲ ਨਹੀਂ ਹੈਗੀ ਅੱਜ ਦੇ ਜ਼ਮਾਨੇ ਦੇ ਵਿੱਚ ਤੇ ਸੇਫ ਜਿਹੜੀ ਨੌਕਰੀ ਕਰਕੇ ਅੱਜ ਰਿਟਾਇਰਮੈਂਟ ਹੋਏ ਹੋ, ਵਧਾਈਆਂ ਦਿੰਦੇ ਹਾਂ ਅਸੀਂ ਵੀ ਤੁਹਾਨੂੰ GURUHARSAHAI LIVE ਦੇ ਜ਼ਰੀਏ ਤੇ ਪਰਿਵਾਰ ਦੇ ਵਿੱਚ ਖੁਸ਼ੀ ਰਹੋ। ਕਿਹੜੇ ਕਿਹੜੇ ਖੁਸ਼ੀ ਤੁਹਾਡੇ ਪਰਿਵਾਰ ਦੇ ਵਿੱਚ ਆਉਂਦੇ ਨੇ। ਹੋਰ ਸਾਥੀ ਮਿੰਦਰ ਸਿੰਘ ਜੀ, ਕਿਵੇਂ ਦੇਖਦੇ ਹੋ? ਬੜੇ ਨੱਚ ਰਹੇ ਸੀ, ਬੜੀਆਂ ਝੂਮਰਾਂ ਪਾ ਰਹੇ ਸੀ, ਅੱਜ ਪਤਾ ਲੱਗ ਗਿਆ ਮਿੰਦਰ ਸਿੰਘ ਹੋਰੀ ਵੀ ਭੰਗੜਾ ਪਾ ਲੈਂਦੇ ਆ।
ਅੱਜ ਸਾਡੇ ਸਾਥੀ ASI ਆਤਮਾ ਸਿੰਘ ਜੋ ਕਿ ਰਿਟਾਇਰ ਹੋਏ ਹਨ, ਉਸ ਖੁਸ਼ੀ ਵਿੱਚ ਇਹਨਾਂ ਦੀ ਸਾਫ਼ ਸੁਥਰੀ ਨੌਕਰੀ, ਸ਼ਾਂਤੀ ਅਤੇ ਅਮਨ ਨਾਲ ਹਰ ਇੱਕ ਤਫਤੀਸ਼ ਔਰ ਪਬਲਿਕ ਡੀਲਿੰਗ ਵਧੀਆ ਤਰੀਕੇ ਨਾਲ ਕਰਨ ਵਿੱਚ ਇਹਨਾਂ ਨੇ ਗੁਰੂ ਸਾਹਿਬ ਥਾਣੇ ਵਿੱਚ ਬਹੁਤ ਵੱਡੀ ਲੰਬਾ ਸਮਾਂ ਨੌਕਰੀ ਕੀਤੀ ਹੈ। ਇਸ ਖੁਸ਼ੀ ਵਿੱਚ ਭੰਗੜੇ ਪਾਏ ਗਏ ਨੇ।
ਖੁਸ਼ੀ ਵਿੱਚ ਭੰਗੜੇ ਪਾਏ ਗਏ ਨੇ ਤੇ ਹੁਣ ਭੰਗੜੇ ਇਹਨਾਂ ਦੇ ਘਰ ਤੱਕ ਵੀ ਪੈਣੇ ਹੈਗੇ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਬਾਹਰ ਜਿਹੜੀ ਗੱਡੀ ਵੀ ਖੜੀ ਹੈ, ਗੱਡੀ ਬੱਤੀ ਲੱਗੀ ਹੋਈ ਹੈ ਜਿਹੜੀ ਗੱਡੀ SHO ਸਾਹਿਬ ਵਾਲੀ ਗੱਡੀ ਤੇ ਹੀ ਆਤਮਾ ਸਿੰਘ ਆਦੇ ਘਰ ਪਹੁੰਚੂਗਾ ਤੇ ਹਾਰ ਪਾਏ ਹੋਇਆ। ਇੱਕ ਖੁਸ਼ੀ ਉਦੋਂ ਹੋਈ ਸੀ, ਗੱਡੀ ਉਦੋਂ ਸ਼ਿੰਗਾਰੀ ਗਈ ਸੀ ਜਦ ਗੱਡੀ ਮੈਰਿਜ ਹੋਈ ਸੀ ਇਹਨਾਂ ਦੀ, ਉਦੋਂ ਖੁਸ਼ੀ ਹੋਈ ਸੀ। ਤੇ ਅੱਜ ਇੱਕ ਖੁਸ਼ੀ ਹੋਰ ਹੈ, ਢੋਲ ਜਿਹੜਾ ਚੱਲਦਾ ਵੀ ਦਿਖਾ ਦਿੰਦੇ ਆ ਤੇ ਢੋਲ ਤੇ ਭੰਗੜੇ ਪੈਂਦੇ ਹੋਏ ਵੀ ਤੁਹਾਨੂੰ ਦਿਖਾ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਜਾ ਰਹੀਆਂ। ਥਾਣਾ GURUHARSAHAI ਦੇ ਵਿੱਚ ਅੱਜ ਪੈਂਦੇ ਹੋਏ ਢੋਲ ਤੇ ਨੱਚਦੇ ਹੋਏ ਥਾਣੇਦਾਰ ਤੇ ਹੋਰ ASI ਸਾਥੀ ਨੱਚਦੇ ਹੋਏ ਤੇ ਢੋਲ ਤੇ ਭੰਗੜੇ ਪੈਂਦੇ ਹੋਏ ਤੁਹਾਨੂੰ ਦਿਖਾਏ ਜਾ ਰਹੇ ਨੇ।
ਨੱਚਦੇ ਟੱਪਦੇ ਖੁਸ਼ੀਆਂ ਮਨਾਉਂਦੇ ਅੱਜ ਵੱਜ ਰਿਹਾ ਢੋਲ ਤੇ ਮਨਾਈ ਜਾ ਰਹੀ ਹੈ ਖੁਸ਼ੀ। ਤੇ ਇਹ ਉਹ ਗੱਡੀ ਹੈ SHO ਸਾਹਿਬ ਵਾਲੀ, ਬੱਤੀ ਲੱਗੀ ਹੋਈ ਗੱਡੀ, ਸਰਕਾਰੀ ਗੱਡੀ ਤੇ ਬੱਤੀ ਲੱਗੀ ਹੋਈ ਗੱਡੀ ਤੇ ਅੱਜ ਰਿਟਾਇਰਮੈਂਟ ਹੋਈ ਹੈ ਆਤਮਾ ਸਿੰਘ ਹੋਰਾਂ ਦੀ। ਥਾਣੇ ਦੇ ਵਿੱਚ ਰੌਣਕਾਂ ਲੱਗੀਆਂ ਨੇ ਤੇ ਆਤਮਾ ਸਿੰਘ ਹੋਰੀਂ ਅੱਜ ਗੱਡੀ ਤੇ ਬੈਠ ਕੇ ਆਪਦੇ ਘਰ ਜਾ ਰਹੇ ਨੇ। ਅੱਜ ਥਾਣੇ ਦੇ ਵਿੱਚ ਉਹਨਾਂ ਦੀ ਜਿਹੜੀ ਵਿਦਾਈ ਪਾਰਟੀ ਦਿੱਤੀ ਗਈ ਆ, ਉਸ ਪਾਰਟੀ ਦੇ ਵਿੱਚ ਢੋਲ ਵੀ ਵੱਜਦਾ ਹੋਇਆ, ਢੋਲ ਤੇ ਨੱਚਦੇ ਖੁਸ਼ੀਆਂ ਪੈਂਦੀਆਂ, ਮਾਹੌਲ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਤਸਵੀਰਾਂ ਜਿਹੜੀਆਂ ਕਿਸ ਤਰੀਕੇ ਆਤਮਾ ਸਿੰਘ ਹੋਰਾਂ ਨੂੰ ਅੱਜ ਵਿਦਾਇਗੀ ਪਾਰਟੀ ਦਿੱਤੀ ਗਈ ਹੈ, ਅੱਜ ਉਹਨਾਂ ਦੀ ਰਿਟਾਇਰਮੈਂਟ ਹੋਈ ਹੈ ਤੇ ਉਹਨਾਂ ਦੇ ਸਾਥੀ, ਬਾਕੀ ਸਾਥੀ ਦੇਖ ਸਕਦੇ ਹੋ ਘਰ ਵਿਦਾਈ ਲਈ ਘਰ ਛੱਡਣ ਤੱਕ ਜਿਹੜਾ ਉਹ ਜਾ ਰਹੇ ਆ। ਤੇ 112 ਨੰਬਰ ਗੱਡੀ ਜਿਹੜੀ ਆ ਪੁਲਿਸ ਦੀ ਉਹ ਸ਼ਿੰਗਾਰੀ ਹੋਈ ਆ। ਗੁਰੂ ਹਰਸਹਾਏ ਦੇ ਵਿੱਚ ਅੱਜ ਰੌਣਕਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ। ਤਸਵੀਰਾਂ ਜਿਹੜੀਆਂ ਤੁਹਾਨੂੰ ਉਹ ਦਿਖਾ ਦਿੰਦੇ ਆ। ਸਬ ਇੰਸਪੈਕਟਰ ਮੈਡਮ ਜੀ ਮੌਜੂਦ ਹੈਗੇ ਆ। ਮੈਡਮ, ਕੀ ਕਹਿਣਾ ਚਾਹੁੰਦੇ ਹੋ? ਬੜੀ ਖੁਸ਼ੀ ਹੋ ਰਹੀ ਹੈ ਥਾਣੇ ਦੇ ਵਿੱਚ ASI ਆਤਮਾ ਸਿੰਘ ਦੀ ਅੱਜ ਰਿਟਾਇਰਮੈਂਟ ਹੋਈ ਹੈ, ਖੁਸ਼ੀ ਖੁਸ਼ੀ ਘਰ ਜਾ ਰਹੇ।
ਇਹ ਤਾਂ ਬਹੁਤ ਵਧੀਆ ਗੱਲ ਹੈ ਕਿ ਸਾਰੇ ਕੋਈ ਸੁੱਖੀ ਸੰਦੀ ਨੌਕਰੀ ਜਿਹੜਾ ਕਿ ਕੰਪਲੀਟ ਕਰਕੇ ਬਿਨਾਂ ਕਿਸੇ ਕੋਈ ਡਿਪਾਰਟਮੈਂਟ ਜਾਂ ਕਿਸੇ ਤਰ੍ਹਾਂ ਦਾ ਕੋਈ ਗਲਤ ਐਕਸ਼ਨ ਹੋਣ ਤੇ ਜਿਹੜਾ ਕਿ ਆਪਣੀ ਨੌਕਰੀ ਪੂਰੀ ਕਰਕੇ ਜਾ ਰਹੇ, ਬਹੁਤ ਵੱਡੀ ਖੁਸ਼ੀ ਦੀ ਗੱਲ ਹੁੰਦੀ ਹੈ। ਹਰ ਇੱਕ ਮੁਲਾਜ਼ਮ ਹੈ ਜਿਹੜਾ ਕਿ ਆਪਣੀ ਪੂਰੀ ਸਰਵਿਸ ਹੈ ਜਿਹੜਾ ਸਹੀ ਤਰੀਕੇ ਨਾਲ ਕਰਕੇ, ਇਮਾਨਦਾਰੀ ਦੀ ਨੌਕਰੀ ਕਰਕੇ ਜਿਹੜਾ ਆਪਦੇ ਘਰ ਜਾਵੇ। ਔਰ ਆਤਮਾ ਸਿੰਘ ਸਾਡੇ ਇੱਕ ਬਹੁਤ ਵਧੀਆ ਇਮਾਨਦਾਰ ਅਫਸਰ ਨੇ ਤੇ ਜਿਹੜੀ ਆਪਣੀ ਨੌਕਰੀ ਹੈ ਜਿਹੜੀ ਪੂਰੀ ਕਰਕੇ ਅੱਜ ਸਾਡੇ ਮਹਿਕਮੇ ਨੂੰ ਅਲਵਿਦਾ ਕਰਕੇ ਜਾ ਰਹੇ ਨੇ ਤੇ ਆਤਮਾ ਸਿੰਘ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ।
ਲਓ ਜੀ, ਆਤਮਾ ਸਿੰਘ ਦੇ ਪਰਿਵਾਰ ਨੂੰ ਮੁਬਾਰਕਾਂ। ਤੇ ਗੱਡੀ ਦੇ ਵਿੱਚ ਆਤਮਾ ਸਿੰਘ ਹੋਰੀ ਬੈਠ ਗਏ ਤੇ ਉਹਨਾਂ ਦੇ ਦੂਜੇ ਸਾਥੀ ਵੀ ਨਾਲ ਬੈਠ ਚੁੱਕੇ ਆ। ਥਾਣੇ ਦੇ ਵਿੱਚ ਜਿਹੜੇ ਹੈਗੇ ਲੋਕ ਆਵਦੇ ਕੰਮ ਕਾਰ ਲਈ ਜ਼ਰੂਰ ਆਉਂਦੇ ਸੀ, ਪਰ ਅੱਜ ਕੰਮ ਕੀ ਹੋ ਰਿਹਾ? ਅੱਜ ਥਾਣੇ ਦੇ ਵਿੱਚ ਢੋਲ ਵੱਜ ਰਿਹਾ, ਢੋਲ ਦੇ ਡਗੇ ਤੇ ਨੱਚਿਆ ਵੀ ਜਾ ਰਿਹਾ, ਭੰਗੜੇ ਵੀ ਪਾਏ ਜਾ ਰਹੇ ਨੇ ਤੇ ਖੁਸ਼ੀ ਦੇ ਵਿੱਚ ਵੀ ਨੇ। ਥਾਣਾ ਮੁਖੀ ਖੁਦ ਇੱਥੇ ਨੱਚੇ ਆ, ਪੂਰੇ ਆਤਮਾ ਸਿੰਘ ਦੇ ਸਾਥੀ ਹੋਰੀ ਅੱਜ ਖੁਸ਼ੀ ਦੇ ਵਿੱਚ ਨੱਚੇ ਤੇ ਹੁਣ ਜਿਹੜੀ ਆ ਗੱਡੀ ਤੇ ਪੂਰਾ ਉਹਨਾਂ ਦੇ ਸਾਥੀ ਉਹਨਾਂ ਨੂੰ ਘਰ ਛੱਡਣ ਦੇ ਲਈ ਜਾ ਰਹੇ ਨੇ। ਤੇ ਉਮੀਦ ਕਰਦੇ ਹੈਗੇ ਆ ਆਤਮਾ ਸਿੰਘ ਹੋਰੀਂ ਜਿਹੜੀ ਜਿਸ ਤਰੀਕੇ ਸਾਫ਼ ਸੁਥਰੀ ਛਵੀ ਦੇ ਨਾਲ ਇੱਥੇ ਇਸ ਥਾਣੇ ਦੇ ਵਿੱਚ ਨੌਕਰੀ ਕਰਕੇ ਗਏ ਆ, ਉਹਨਾਂ ਦੇ ਪਰਿਵਾਰ ਦੇ ਵਿੱਚ ਵੀ ਖੁਸ਼ੀਆਂ ਰਹਿਣ, ਖੁਸ਼ੀਆਂ ਖੇੜੇ ਆਵਣ, ਉਹਨਾਂ ਦਾ ਪਰਿਵਾਰ ਖੁਸ਼ ਰਹੇ। ਅੱਜ ਦਾ ਵੀਡੀਓ ਕਿਵੇਂ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।